Khadur Sahib ਤੋਂ ਵਿਧਾਇਕ Manjinder Singh Lalpura ਹੁਣਾਂ ਦਾ ਅੱਜ ਫੈਸਲਾ ਦੱਸ ਦਈਏ ਕਿ ਕੋਰਟ ਰਾਹੀਂ ਆਉਣਾ ਹੈ ਔਰ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਸੱਤ ਜਣਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਮਾਮਲਾ ਜਿਹੜਾ ਹੈ ਛੇੜਛਾੜ ਦਾ ਅਤੇ ਕੇਸ ਦਰਜ ਹੋਇਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ ਔਰ ਅੱਜ ਜਿਹੜੀ ਸੀ ਉਹ, ਅ, ਦਸ ਸਾਲ ਤੋਂ ਲਗਾਤਾਰ ਉਸਦੀ ਹੈਰਿੰਗ ਚੱਲ ਰਹੀ ਸੀ ਔਰ ਅ, ਕੋਰਟ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ ਅੱਜ ਅ, ਫੈਸਲਾ ਆਏਗਾ। ਔਰ ਦੱਸ ਦਈਏ ਕਿ Manjinder Singh Lalpura ਸਮੇਤ ਸੱਤ ਜਣਿਆਂ ਨੂੰ ਅਤੇ ਕੁਝ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੂੰ ਅ, ਦਸ ਅ, ਤਰੀਕ ਨੂੰ ਜਿਹੜਾ ਹੈ ਜੁਡੀਸ਼ੀਅਲ ਕਸਟਡੀ ਦੇ ਵਿੱਚ ਲੈ ਲਿਆ ਗਿਆ ਸੀ ਔਰ ਅੱਜ ਇਸ ਕੋਰਟ ਦੇ ਵਿੱਚ ਫੈਸਲਾ ਹੋਣਾ ਹੈ ਔਰ ਕੁਝ ਦੇਰ ਤੱਕ Manjinder Singh Lalpura ਹੁਣਾਂ ਨੂੰ ਇੱਥੇ ਜੁਡੀਸ਼ੀਅਲ ਕੋਰਟ ਤਰਨਤਾਰਨ ਦੇ ਵਿੱਚ ਲੈ ਕੇ ਆਇਆ ਜਾਵੇਗਾ। ਹਾਲਾਂਕਿ ਜੇਲ੍ਹ ਤੋਂ ਲਿਆਂਦਾ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਫੈਸਲਾ ਆਵੇਗਾ ਔਰ ਅ, ਜਿਹੜੇ ਜੱਜ ਸਾਹਿਬ ਨੇ ਉਹ ਫੈਸਲਾ ਸੁਣਨਗੇ। ਹਾਲਾਂਕਿ ਕੀ ਫੈਸਲਾ ਆਉਂਦਾ ਹੈ, ਸਜ਼ਾ ਦਾ ਆਉਂਦਾ ਜਾਂ ਕੋਈ ਹੋਰ ਫੈਸਲਾ ਆਉਂਦਾ ਹੈ, ਇਹ ਦੇਖਣਾ ਅੱਜ ਲਾਜ਼ਮੀ ਹੋਵੇਗਾ।
ਮੈਂ ਨਵਜੋਤ ਕੌਰ ਚੱਬਾ ਤਰਨਤਾਰਨ ਤੋਂ Manjinder Singh Lalpura ਐਮਐਲਏ ਨੂੰ ਰਿਪਰੈਜ਼ੈਂਟ ਕਰ ਰਹੀ ਸੀਗੀ। ਪਿਛਲੇ ਕਾਫੀ ਸਾਲਾਂ ਤੋਂ ਅਸੀਂ ਉਹਨਾਂ ਦਾ ਕੇਸ ਲੜ ਰਹੇ ਸੀਗੇ ਔਰ ਇਹ ਤਿੰਨ ਤਿੰਨ ਦੋ ਹਜ਼ਾਰ ਤੇਰਾਂ ਦਾ ਮੈਟਰ ਹੈਗਾ। ਇਹਦੇ ਵਿੱਚ ਪੰਜਾਬ ਇੰਟਰਨੈਸ਼ਨਲ ਪੈਲੇਸ ਇੱਕ ਗੋਇੰਦਵਾਲ ਰੋਡ ਦੇ ਉੱਤੇ ਹੈਗਾ, ਉਹਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀਗੀ ਕਿ ਇੱਕ ਲੜਕੀ ਨੂੰ ਕੁਝ ਪੁਲਿਸ ਵਾਲੇ ਜਿਹੜੇ ਹੈ ਉਹ ਮਾਰਪੀਟ ਕਰ ਰਹੇ ਹੈਗੇ ਨੇ। ਇਸ ਵੀਡੀਓ ਦੇ ਬੇਸ ਤੇ ਆਨਰੇਬਲ ਸੁਪਰੀਮ ਕੋਰਟ ਨੇ ਸੰਗਿਆਨ ਲੈਂਦੇ ਹੋਏ ਡੀਜੀਪੀ ਪੰਜਾਬ ਨੂੰ ਫੋਨ ਕਰਕੇ ਔਰ ਜਿਹੜਾ ਹੈਗਾ ਐਸਐਸਪੀ ਤਰਨਤਾਰਨ ਨੂੰ ਇਹ ਕਿਹਾ ਗਿਆ ਸੀਗਾ ਕਿ ਐਫ ਆਈ ਆਰ ਦਰਜ ਕੀਤੀ ਜਾਵੇ, ਬਟ ਐਫ ਆਈ ਆਰ ਦਰਜ ਕੀਤੀ ਗਈ ਦੋ ਡਰਾਈਵਰ ਸ਼ੋਸ਼ੀ ਤੇ ਸਾਬੇ ਦੇ ਖਿਲਾਫ। ਪੁਲਿਸ ਵਾਲਿਆਂ ਦੇ ਖਿਲਾਫ ਐਫ ਆਈ ਆਰ ਉਸ ਵੇਲੇ ਨਹੀਂ ਦਰਜ ਕੀਤੀ ਗਈ ਸੀਗੀ ਔਰ ਵੀਹ ਡੇਜ਼ ਤੱਕ ਵੀ Manjinder Singh Lalpura ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੇ ਉੱਪਰ ਕੋਈ ਐਫ ਆਈ ਆਰ ਦਰਜ ਹੋਈ ਹੈ। ਵੀਹ ਡੇਜ਼ ਬਾਅਦ ਸਾਬਾ ਡਰਾਈਵਰ ਨਾਮ ਜਿਹੜਾ ਹੈਗਾ ਦਿੱਤਾ ਗਿਆ ਸੀ, ਉਹਦੀ ਫੇਕ ਆਇਡੈਂਟੀਟੀ ਜਿਹੜੀ Manjinder Singh Lalpura ਨੂੰ ਦੇ ਦਿੱਤੀ ਗਈ, ਜਦੋਂ ਕਿ Manjinder Singh Lalpura ਦਾ ਨਾਮ ਐਜ਼ ਸਾਬਾ ਕਦੇ ਵੀ ਇਸ ਵਿਸਿਨਿਟੀ ਦੇ ਵਿੱਚ ਕਿਸੇ ਨੇ ਨਹੀਂ ਸੁਣਿਆ ਕਿ ਉਹ ਕਦੀ ਸਾਬਾ ਡਰਾਈਵਰ ਹੈਗੇ ਸੀਗੇ। ਉਸ ਵੇਲੇ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਸਾਹਿਬੇ ਹੈਸੀਅਤ ਸੀਗੇ ਔਰ ਪੈਂਤੀ ਲੱਖ ਰੁਪਏ ਜਿਹੜਾ ਹੈਗਾ ਉਹਨਾਂ ਦੇ ਅਕਾਊਂਟ ਵਿੱਚੋਂ ਇੱਕ ਤੇਗਾ ਸਿੰਘ ਨਾਮ ਦੇ ਬੰਦੇ ਦੇ ਨਾਮ ਤੇ ਟ੍ਰਾਂਸਫਰ ਹੋਇਆ ਸੀਗਾ, ਜਿਹਦੇ ਇਹ ਜਿਹੜਾ ਉਸਮਾ ਪਿੰਡ ਨੂੰ ਬਿਲੋਂਗ ਕਰਦਾ, ਜਿੱਥੋਂ ਕਿ ਕੰਪਲੇਨੈਂਟ ਬਿਲੋਂਗ ਕਰਦੀ ਹੈ। ਔਰ ਇਹ ਤੇਗਾ ਸਿੰਘ ਹੀ ਕਿੰਗ ਪਿਨ ਬਣਿਆ ਜਿਨੇ ਇਹਨਾਂ ਨੂੰ ਸਾਬਾ ਦੀ ਫਾਲਸ ਆਇਡੈਂਟੀਟੀ ਦਿੱਤੀ ਔਰ ਤੇਗਾ ਸਿੰਘ ਹੀ ਇਸ ਕੇਸ ਦੇ ਵਿੱਚ ਬਿਆਨ ਦੇ ਕੇ ਇਹਨਾਂ ਨੂੰ ਮਨਜਿੰਦਰ ਸਿੰਘ ਸਾਬਾ ਨੂੰ ਸਾਬੇ ਦੇ ਤੌਰ ਤੇ ਉਹਨੇ ਇੰਟਰੋਡਿਊਸ ਕਰਾਇਆ, because ਉਹ ਪੁਲਿਸ ਦਾ ਟਾਊਟ ਹੈ ਔਰ ਪਿਛਲੇ ਤੇਰਾਂ ਸਾਲਾਂ ਤੋਂ ਉਹ ਸੀਆਰਪੀ ਦੀ ਪ੍ਰੋਟੈਕਸ਼ਨ, ਪੁਲਿਸ ਦੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਇੰਜੋਏ ਕਰ ਰਿਹਾ ਹੈਗਾ, ਜਦੋਂ ਕਿ ਉਹ ਐਸਸੀ ਕਮਿਊਨਿਟੀ ਨੂੰ ਬਿਲੋਂਗ ਨਹੀਂ ਕਰਦਾ। ਔਰ ਇਹ ਤੇਗਾ ਸਿੰਘ ਹੀ ਕਿੰਗ ਪਿਨ ਸੀਗਾ ਜਿਹਨੇ ਮਨਜਿੰਦਰ ਸਿੰਘ ਨੂੰ ਪੈਂਤੀ ਲੱਖ ਵਾਪਸ ਨਾ ਦੇਣਾ ਪਵੇ, ਇਸ ਕਰਕੇ ਉਹਨੂੰ ਫਾਲਸਲੀ ਇੰਪਲੀਕੇਟ ਕਰਵਾਇਆ ਹੈਗਾ। ਨਾਲ ਹੀ ਸੁਖਰਾਜ ਸਿੰਘ ਜਿਹੜਾ ਸਰਪੰਚ ਹੈ ਉਸਮਾ ਪਿੰਡ ਦਾ, ਉਹ ਵੀ ਇਕੁਅਲੀ ਇਨਵੋਲਵ ਸੀਗਾ ਇਸ ਕੇਸ ਦੇ ਵਿੱਚ ਔਰ ਉਹਨੇ ਵੀ ਜਿਹੜੀ ਹੈਗੀ ਹੈ ਪੁਲਿਸ ਦੀ ਪ੍ਰੋਟੈਕਸ਼ਨ ਨੂੰ ਇੰਜੋਏ ਕੀਤਾ ਇਹ ਤੇਰਾਂ ਸਾਲ ਅਲੋਂਗ ਵਿਦ this complainant. ਔਰ ਸਾਨੂੰ ਪੁੱਛਿਆ ਗਿਆ ਕਿ ਤੁਸੀਂ ਰਾਜੀਨਾਮਾ ਕਿਉਂ ਨਹੀਂ ਕਰਾਇਆ? ਹੁਣ ਕੰਪਲੇਨੈਂਟ ਜਿਹੜੀ ਹੈ ਇੰਨੇ ਸਾਲਾਂ ਦੇ ਵਿੱਚ ਜਿਹੜੀ ਹੈਗੀ ਹੈ ਉਹਨੇ ਆਪਣਾ ਪੋਲੀਟੀਕਲ ਕੈਰੀਅਰ ਕਾਫੀ ਡਿਵੈਲਪ ਕਰ ਲਿਆ ਔਰ ਜਿਹਨੂੰ ਪੋਲੀਟੀਕਲ ਮਾਈਲੇਜ ਮਿਲ ਰਹੀ ਹੋਵੇ ਉਹ ਸਾਡੇ ਨਾਲ ਰਾਜੀਨਾਮਾ ਕਿਉਂ ਕਰੇਗੀ ਜਾਂ ਕਿਸੇ ਵੀ ਪੁਲਿਸ ਵਾਲੇ ਨਾਲ ਰਾਜੀਨਾਮਾ ਕਿਉਂ ਕਰੇਗੀ? ਸੋ ਅਸੀਂ ਆਨਰੇਬਲ ਕੋਰਟ ਨੂੰ ਦਿਖਾਇਆ ਵੀ ਕਿ ਉਹਨੇ ਇੰਟਰਵਿਊਜ਼ ਦਿੱਤੀਆਂ ਨੇ ਕਿ ਮੈਂ ਅਸੈਂਬਲੀ ਇਲੈਕਸ਼ਨ ਜਿਹੜੀ ਹੈ ਉਹ ਲੜ ਰਹੀ ਹਾਂ ਔਰ ਉਹਨਾਂ ਦੇ ਜਗ੍ਹਾ ਜਗ੍ਹਾ ਸਾਰੇ ਤਰਨਤਾਰਨ 'ਚ ਪੋਸਟਰ ਵੀ ਲੱਗੇ ਨੇ।
ਔਰ ਜਿਹਨੂੰ ਪੋਲੀਟੀਕਲ ਮਾਈਲੇਜ ਮਿਲ ਰਹੀ ਹੈ, ਉਹ ਉਸ ਚੀਜ਼ ਦਾ ਬੈਨੀਫਿਟ ਲੈ ਰਹੇ ਹੈਗੇ ਨੇ। ਸੋ ਇਸ ਕੇਸ ਦੇ ਵਿੱਚ ਬਿਲਕੁਲ ਫਾਲਸਲੀ ਇੰਪਲੀਕੇਟ ਕੀਤਾ ਹੈਗਾ ਉਹਨਾਂ ਨੂੰ। ਅਸੀਂ ਬਹੁਤ ਸਾਰੇ ਸਬੂਤ ਜਿਹੜੇ ਹੈ ਆਨਰੇਬਲ ਕੋਰਟ ਦੇ ਸਾਹਮਣੇ ਰੱਖੇ। ਅਸੀਂ ਪੈਂਤੀ ਲੱਖ ਦੀ ਬੈਂਕ ਟ੍ਰਾਂਜੈਕਸ਼ਨ ਵੀ ਸਾਹਮਣੇ ਰੱਖੀ ਕਿ ਇਸ ਵਿਟਨੈਸ ਜਿਹੜਾ ਹੈਗਾ ਤੇਗਾ ਸਿੰਘ, ਇਹਦੇ ਅਕਾਊਂਟ ਵਿੱਚ ਪੈਂਤੀ ਲੱਖ ਰੁਪਇਆ ਸਾਡੇ ਵੱਲੋਂ ਐਫ ਆਈ ਆਰ ਦਰਜ ਹੋਣ ਤੋਂ ਇੱਕ ਸਾਲ ਪਹਿਲਾਂ ਟ੍ਰਾਂਸਫਰ ਹੋਇਆ, ਤੇ ਸਾਡੀ ਲੈਂਡ ਡਿਸਪਿਊਟ ਸੀ ਇਸ ਬੰਦੇ ਦੇ ਨਾਲ। ਔਰ ਇਹ ਬੰਦੇ ਦਾ ਜਿਹੜੇ ਕੋਰਟ ਦੇ ਵਿੱਚ ਇਹ ਆ ਕੇ ਕਹਿਣਾ ਕਿ ਦੋ ਤੋਂ ਤਿੰਨ ਵਜੇ ਦੇ ਦਰਮਿਆਨ ਲੜਾਈ ਹੋ ਰਹੀ ਸੀ ਤੇ ਮੈਂ ਮਨਜਿੰਦਰ ਸਿੰਘ ਨੂੰ ਉੱਥੇ ਲੜਾਈ ਕਰਦੇ ਵੇਖਿਆ, ਜਦੋਂ ਕਿ ਕੰਪਲੇਨੈਂਟ ਹੀ ਕਹਿ ਰਹੀ ਹੈ ਕਿ ਲੜਾਈ ਸਾਢੇ ਪੰਜ ਵਜੇ ਤੋਂ ਬਾਅਦ ਹੋਈ ਹੈ। ਸੋ ਇਸ ਬੰਦੇ ਨੂੰ ਸਾਫ਼ ਨਜ਼ਰ ਆ ਰਿਹਾ ਕਿ ਉਹ ਇੰਟਰਸਟਿਡ ਵਿਟਨੈਸ ਸੀਗਾ, ਪੁਲਿਸ ਦਾ ਟਾਊਟ ਸੀ, ਕਿੰਗ ਪਿਨ ਸੀ, ਜਿਹਨੇ ਇਸ ਸਾਰੀ ਕਹਾਣੀ ਨੂੰ ਘੁਮਾਇਆ ਹੈਗਾ। ਔਰ ਮੋਰਓਵਰ ਅਸੀਂ ਜਿਹੜਾ ਹੈਗਾ ਦੋ ਹਜ਼ਾਰ ਬਾਰਾਂ ਦੇ ਵਿੱਚ ਪੈਂਤੀ ਲੱਖ ਉਹਦੇ ਅਕਾਊਂਟ 'ਚ ਟ੍ਰਾਂਸਫਰ ਕੀਤਾ, ਉਸ ਤੋਂ ਇਲਾਵਾ ਵੀ ਸਾਡੇ ਅਕਾਊਂਟ 'ਚ ਪੱਚੀ ਤੀਹ ਲੱਖ ਰੁਪਏ ਸੀਗਾ। ਤੇ ਸਾਨੂੰ ਸ਼ੋਅ ਕੀਤਾ ਹੈਗਾ ਕਿ ਅਸੀਂ ਇੱਕ ਟੈਕਸੀ ਡਰਾਈਵਰ ਹਾਂ, ਜਦੋਂ ਕਿ ਆਰਟੀਆਈ ਦੇ ਵਿੱਚ ਅਸੀਂ ਇਨਫੋਰਮੇਸ਼ਨ ਲੈ ਕੇ ਜਿਹੜਾ ਆਰਟੀਓ ਆਫਿਸ ਤੋਂ ਗਵਾਹ ਵੀ ਕਰਾਇਆ ਕਿ ਦੋ ਹਜ਼ਾਰ ਤੇਰਾਂ ਵਿੱਚ ਸਾਡੇ ਨਾਮ ਤੇ ਨਾ ਕੋਈ ਟੈਕਸੀ ਹੈ, ਨਾ ਕੋਈ ਆਰਸੀ ਹੈ, ਨਾ ਕੋਈ ਡਰਾਈਵਿੰਗ ਲਾਇਸੈਂਸ ਹੈ, ਨਾ ਸਾਡੇ ਕੋਲ ਕੋਈ ਟੈਕਸੀ ਰਿਕਵਰ ਹੋਈ ਹੈ, ਨਾ ਐਫ ਆਈ ਆਰ 'ਚ ਕਿਸੇ ਟੈਕਸੀ ਦਾ ਨੰਬਰ ਆਇਆ ਹੈਗਾ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਰਿਕਵਰ ਹੋਇਆ। ਸਾਨੂੰ ਟੈਕਸੀ ਡਰਾਈਵਰ ਕਿੱਦਾਂ ਸ਼ੋਅ ਕੀਤਾ? ਫਾਲਸ ਆਇਡੈਂਟੀਟੀ ਸਾਨੂੰ ਦਿੱਤੀ ਗਈ ਹੈ ਸਬ ਡਰਾਈਵਰ ਦੇ ਤੌਰ ਤੇ, ਜਿਹੜਾ ਕਿ ਅਸੀਂ ਕਦੀ ਵੀ ਨਹੀਂ ਸੀਗੇ। ਕੋਰਟ ਨੇ ਹੋਲਡ ਕੀਤਾ ਕਿ ਜਿਹੜਾ ਹੈਗਾ ਵਾਰੰਟ ਆਫ ਅਰੈਸਟ ਦੇ ਵਿੱਚ ਸਾਬਾ ਦੇ ਤੌਰ ਤੇ ਲਿਖਿਆ ਹੋ ਗਿਆ। ਇਹ ਸੈਟਲ ਪ੍ਰੋਪੋਜੀਸ਼ਨ ਹੈਗੀ ਹੈ ਕਿ ਜਦੋਂ ਵੀ ਕੋਈ ਰੋਪਕਰ ਬਣ ਕੇ ਜੇਲ੍ਹ ਦੇ ਵਿੱਚ ਚਲੀ ਜਾਂਦੀ ਹੈ ਤੇ ਬੰਦੇ ਨੂੰ ਜੇਲ੍ਹ 'ਚ ਭੇਜਿਆ ਜਾਂਦਾ। ਬੇਲ ਐਪਲੀਕੇਸ਼ਨ ਦੇ ਵਿੱਚ ਸਾਨੂੰ ਮਨਜਿੰਦਰ ਸਿੰਘ ਏਲੀਅਸ ਸਾਬਾ ਜੋ ਐਫ ਆਈ ਆਰ 'ਚ ਲਿਖਿਆ ਹੋਊਗਾ ਜਾਂ ਜੋ ਚਲਾਨ 'ਚ ਲਿਖਿਆ ਜਾਂ ਜੋ ਵੀ ਰੋਪਕਰ ਤੇ ਲਿਖਿਆ ਹੈਗਾ, ਰਿਮਾਂਡ ਪੇਪਰ ਤੇ ਲਿਖਿਆ, ਉਹ ਲਿਖਣਾ ਹੀ ਪੈਂਦਾ। ਅਗਰ ਉਸ ਨਹੀਂ ਲਿਖਦੇ ਹੈਗੇ ਤੇ ਉਹ ਜਿਹੜਾ ਜੇਲ੍ਹ 'ਚੋਂ ਰਿਲੀਜ਼ ਨਹੀਂ ਕਰਾਉਂਦੇ ਕਰਦੇ ਹੈਗੇ। ਮੈਂ ਆਨਰੇਬਲ ਕੋਰਟ ਨੂੰ ਸਬਮਿਟ ਕੀਤਾ ਕਿ ਇੰਟਾਇਰ ਚਲਾਨ ਦੇ ਵਿੱਚ ਜੇ ਅਸੀਂ ਖੁਦ ਨੂੰ ਮਨਜਿੰਦਰ ਸਿੰਘ ਏਲੀਅਸ ਸਾਬਾ ਕਰਕੇ ਕਿਤੇ ਸਾਈਨ ਕੀਤੇ ਹੈ ਤੇ ਵੀ ਆਰ ਗਿਲਟੀ, ਬਟ ਸਾਰੇ ਚਲਾਨ ਦੇ ਵਿੱਚ ਅਸੀਂ ਮਨਜਿੰਦਰ ਸਿੰਘ ਸਾਬਾ ਕਰਕੇ ਕਿਤੇ ਵੀ ਸਾਈਨ ਨਹੀਂ ਕੀਤੇ ਹੋਏ। ਪੁਲਿਸ ਨੇ ਸਾਨੂੰ ਮਨਜਿੰਦਰ ਸਿੰਘ ਸਾਬਾ ਦੀ ਆਇਡੈਂਟੀਟੀ ਦਿੱਤੀ ਹੈ, that is a fake identity, ਔਰ ਗਲਤ ਜਿਹੜਾ ਹੈਗਾ ਸਾਨੂੰ ਇਸ ਕੇਸ 'ਚ ਫਸਾਇਆ ਗਿਆ ਹੈ। ਸਿਰਫ ਕੁਝ ਬੰਦੇ, ਇੰਟਰਸਟਿਡ ਬੰਦੇ, ਸੁਖਰਾਜ ਸਿੰਘ ਸਰਪੰਚ ਉਸਮੇ ਦਾ, ਤੇਗਾ ਸਿੰਘ ਜਿਹੜਾ ਹੈਗਾ ਉੱਥੋਂ ਦਾ ਬੰਦਾ ਹੈਗਾ, ਤੇ ਇਹ ਸਾਰੇ ਜਿਹੜੇ ਹੈਗੇ ਆ ਪੋਲੀਟੀਕਲ ਮਾਈਲੇਜ ਵੀ ਲੈਂਦੇ ਰਹੇ ਨੇ, ਪੁਲਿਸ ਦੇ ਟਾਊਟ ਵੀ ਨੇ ਔਰ ਪੁਲਿਸ ਦੀ ਸਿਕਿਉਰਿਟੀ ਵੀ ਪਿਛਲੇ ਤੇਰਾਂ ਸਾਲ ਤੋਂ ਇੰਜੋਏ ਕਰ ਰਹੇ ਨੇ।
ਮੈਡਮ, ਅੱਜ ਕਿੰਨੀ ਸਜ਼ਾ ਹੋਈ, ਕਿੰਨੇ ਬੰਦਿਆਂ ਨੂੰ ਸਜ਼ਾ ਹੋਈ ਤੇ ਕਿੰਨੀ ਕਿੰਨੀ ਸਜ਼ਾ ਹੋਈ ਤੇ ਕਿੰਨਾ ਜੁਰਮਾਨਾ ਹੋਇਆ?
ਇਹਦੇ ਵਿੱਚ ਜਿਹੜੇ ਤਾਂ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ ਤਿੰਨ ਬੰਦੇ, ਉਹਨਾਂ ਨੂੰ ਛੱਡ ਦਿੱਤਾ ਗਿਆ ਹੈਗਾ ਤੇ ਉਹਨਾਂ ਨੂੰ ਇੱਕ ਇੱਕ ਸਾਲ ਦੀ ਸਜ਼ਾ ਦਿੱਤੀ ਹੈ ਸਿਰਫ, ਔਰ ਬਾਕੀ ਜਿਹੜੇ ਬੰਦੇ ਆ ਉਹਨਾਂ ਨੂੰ ਚਾਰ ਸਾਲ ਤੇ ਪੰਜਾਹ ਹਜ਼ਾਰ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਸਾਰਾ ਕੇਸ ਸਟੇਟ ਦਵਿੰਦਰ ਕੁਮਾਰ ਦੇ ਨਾਮ ਨਾਲ ਆਵਾਜ਼ ਪੈਂਦੀ ਰਹੀ ਹੈ, ਬਟ ਸਭ ਤੋਂ ਪਹਿਲਾਂ ਜਿਹੜੀ ਹੈਗੀ ਸਜ਼ਾ ਉਹ ਐਮਐਲਏ ਸਾਹਿਬ ਨੂੰ ਸੁਣਾਈ ਗਈ ਹੈ। ਤੇ ਇਹ ਪਤਾ ਲੱਗਦਾ ਹੈਗਾ ਕਿ ਪੋਲੀਟਿਸਾਈਜ਼ ਜਿਹੜਾ ਹੋ ਰਿਹਾ ਸਾਰਾ ਸਿਸਟਮ।
ਇਸ ਸਜ਼ਾ ਦੇ ਖਿਲਾਫ ਤੁਸੀਂ ਕਿਤੇ ਅਪੀਲ?
ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਅਪੀਲ ਕਰਾਂਗੇ ਇਹਦੀ, ਔਰ ਸਾਨੂੰ ਪੂਰਾ ਯਕੀਨ ਹੈਗਾ ਕਿ ਸਾਨੂੰ ਇਨਸਾਫ ਜ਼ਰੂਰ ਮਿਲੇਗਾ।
ਕੋਈ ਆਪਣੀ ਐਮਐਲਏ ਸ਼ਿਪ ਦੇ ਲਈ ਵੀ ਕੋਈ ਆਪਣੀ ਸਟੇ ਵਗੈਰਾ?
ਹਾਂਜੀ, ਬਿਲਕੁਲ ਜੀ, ਉਹਦੇ ਐਸਓਐਸ ਦੇ ਨਾਲ ਉਹ ਸਟੇ ਦੀ ਵੀ ਐਪਲੀਕੇਸ਼ਨ ਲੱਗਦੀ ਹੈਗੀ।
ਮੈਂ ਫਿਰ ਦੁਬਾਰਾ ਦੱਸਣਾ ਚਾਹਾਂਗਾ, ਦਵਿੰਦਰ ਕੁਮਾਰ, ਸਾਰਜ ਸਿੰਘ ਤੇ ਕਵਲਦੀਪ ਸਿੰਘ, ਅਸ਼ਵਨੀ ਕੁਮਾਰ ਤੇ ਸੇਮ ਸਿੰਘ ਤੇ ਹਰਜਿੰਦਰ ਸਿੰਘ ਨੂੰ ਸੈਕਸ਼ਨ ਤਿੰਨ ਕਲੌਸ ਇੱਕ clause ਦਸ and section ਚਾਰ S C S T act ਥੱਲੇ ਅਤੇ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤਹਿਤ ਦੋਸ਼ੀ ਕਰਾਰ ਕੀਤਾ ਗਿਆ ਹੈ ਤੇ ਇਹਨਾਂ ਨੂੰ ਚਾਰ ਸਾਲ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ, ਇਨ ਡਿਫਾਲਟ ਆਫ ਫਾਈਨ ਛੇ ਮਹੀਨੇ ਦੀ ਸਜ਼ਾ ਹੋਰ ਸੁਣਾਈ ਜਾਏਗੀ। ਜਿਹੜੇ ਮਨਜਿੰਦਰ ਸਿੰਘ ਉਰਫ ਲਾਲਪੁਰਾ ਉਰਫ ਸਾਬਾ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਚੁਰੰਜਾ ਐਡ ਔਨ ਕੀਤੀ ਗਈ ਆ, ਜਿਹਦੀ ਸਜ਼ਾ ਤਿੰਨ ਸਾਲ ਤੇ ਵੀਹ ਹਜ਼ਾਰ ਰੁਪਏ ਜੁਰਮਾਨਾ, ਇਨ ਡਿਫਾਲਟ ਆਫ ਫਾਈਨ ਤਿੰਨ ਮਹੀਨੇ ਹੋਰ ਸਜ਼ਾ ਸੁਣਾਈ ਜਾਏਗੀ। ਜਿਹੜੇ ਬਾਕੀ ਤਿੰਨ ਦੋਸ਼ੀ ਰਹਿ ਗਏ ਹਨ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ, ਉਹਨਾਂ ਨੂੰ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਤਿੰਨ ਸੌ ਬਤਾਲੀ ਥੱਲੇ ਵੀ ਸਜ਼ਾ ਸੁਣਾਈ ਗਈ ਹੈ, ਜਿਹੜੀ ਇੱਕ ਸਾਲ ਦੀ ਸਜ਼ਾ ਹੈ, ਅਤੇ ਗਗਨਦੀਪ ਸਿੰਘ ਦੋਸ਼ੀ ਅਹ ਨੂੰ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਥੱਲੇ ਸਜ਼ਾ ਸੁਣਾਈ ਗਈ ਹੈ।
ਕੋਈ ਕੋਈ ਇਹਨਾਂ ਨੂੰ ਕੋਈ ਅਵਾਰਡ ਦਿੱਤਾ ਤੁਸੀਂ?
ਸਰ, ਹਾਂਜੀ, ਤਿੰਨ ਸੌ ਸਤਵੰਜਾ ਇਹ ਥੱਲੇ ਇਹਨਾਂ ਨੂੰ ਅ, ਸਰਕਾਰ ਵੱਲੋਂ ਲਿਖਿਆ ਗਿਆ ਹੈ ਕਿ ਕੋਰਟ ਅਵਾਰਡ ਦਿੱਤਾ ਜਾਏਗਾ, ਐਸ ਪਰ ਲਾਅ ਇਹਨਾਂ ਨੂੰ ਮਿਲੇਗਾ।
ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।